ਅੱਜ ਮਿਤੀ 9/5/2025 ਨੂੰ ਕੁਝ ਦੇਰ ਪਹਿਲਾਂ ਨਗਰ ਨਿਗਮ ਦੀ ਜੋ ਟੋ ਵੈਨ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਕਿਹੜੀਆਂ ਹੈਗੀਆਂ ਆਊਟ ਪਾਰਕਿੰਗ ਹੋਈਆਂ ਹੁੰਦੀਆਂ, ਉਹਨਾਂ ਦੇ ਤਹਿਤ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ, ਜਿਨ੍ਹਾਂ ਨੇ ਇੱਕ ਗੱਡੀ ਜੋ ਕਿ ਯੈਲੋ ਲਾਈਨ ਤੋਂ ਬਾਹਰ ਖੜ੍ਹੀ ਸੀ, ਉਸ ਨੂੰ ਟੋ ਕੀਤਾ ਤੇ ਉਸ ਨੂੰ ਜੁਰਮਾਨਾ ਕੀਤਾ ਗਿਆ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਕਿਹੜਾ ਉਸ ਦਾ ਮਾਲਕ ਆ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਪਿਆ, ਉਹਨਾਂ ਦੇ ਦੱਸਣ ਮੁਤਾਬਕ, ਤੇ ਉੱਥੇ ਖੜ੍ਹੀ ਪਬਲਿਕ ਦੁਆਰਾ ਵੀ ਕਿਹੜਾ ਹੈਗਾ ਕਾਫੀ ਪ੍ਰਵੋਕ ਕੀਤਾ ਗਿਆ, ਆਪਸ ਵਿੱਚ ਉਹਨਾਂ ਦੀ ਧੱਕਾ ਮੁੱਕੀ ਹੋਈ ਤੇ ਉਸ ਨਾਲ ਕਿਹੜਾ ਧੱਕਾ ਮੁੱਕੀ ਕੀਤੀ ਹੈ ਤੇ ਉਸ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਹੈ। ਹਾਂ ਬਿਲਕੁਲ ਜੀ, ਵੀਡੀਓ ਸਾਡੇ ਕੋਲ ਵੀ ਆ ਗਈ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਹਾਂ, ਜਿਸ ਵਿੱਚ ਉਸ ਨੂੰ ਖਿੱਚਦੇ ਨਜ਼ਰ ਆ ਰਹੇ ਹੈ, ਲੇਕਿਨ ਉਹ ਕਿਹੜੇ ਕਿਹੜੇ ਬੰਦੇ ਸੀ, ਲੇਕਿਨ ਅਸੀਂ ਆਇਡੈਂਟੀਫਾਈ ਕਿਹੜੀ ਗੱਡੀ ਕਿਹੜੀ ਵਾਈਟ ਕਰੇਟਾ ਹੈਗੀ ਆ, ਉਸ ਨੂੰ ਕਰ ਲਿਆ ਹੈਗਾ ਤੇ ਅਸੀਂ ਉਹਨਾਂ ਦੇ ਬਿਆਨ ਤੇ ਕਿਹੜਾ ਰਾਜੀਵ ਕੁਮਾਰ ਜੋ ਨਗਰ ਨਿਗਮ ਦੇ ਵਿੱਚ ਤੈਨਾਤ ਆ ਤੇ ਅੱਜ ਗੱਡੀ ਦੇ ਉੱਤੇ ਉਹਦੀ ਡਿਊਟੀ ਲੱਗੀ ਸੀ, ਉਸ ਦੇ ਬਿਆਨਾਂ ਤੇ ਅੱਗੇ ਕਾਰਵਾਈ ਕਰ ਰਹੇ ਹਾਂ।
ਕੋਈ ਸ਼ਨਾਖਤ ਹੋਈ ਵੀ ਕੌਣ ਬੰਦੇ ਹੈਗੇ ਜੀ?
ਦੇਖੋ ਜੀ, ਗੱਡੀ ਦੇ ਨੰਬਰ ਦੀ ਸ਼ਨਾਖਤ ਹੋ ਗਈ ਆ। ਉਸ ਤੋਂ ਬਾਅਦ ਕਿਹੜੀ ਹੈਗੀ ਆ ਉਹਦੇ ਮਾਲਕ ਨੂੰ ਸ਼ਨਾਖਤ ਕਰਕੇ ਤੇ ਵੀਡੀਓਜ਼ ਤੋਂ ਕਿਹੜੇ ਦੂਜੇ ਬੰਦੇ ਹੈਗੇ ਨੇ ਮੌਕੇ ਤੇ ਕਿਹੜੇ ਪ੍ਰਵੋਕ ਕਰ ਰਹੇ ਨੇ ਤੇ ਲੜਾਈ ਝਗੜਾ ਕਰ ਰਹੇ ਆ, ਉਹਨਾਂ ਨੂੰ ਆਇਡੈਂਟੀਫਿਕੇਸ਼ਨ ਤੋਂ ਬਾਅਦ ਕਿਹੜੀ ਹੈਗੀ ਆ ਬਾਈ ਨੇਮ ਉਹਨਾਂ ਤੇ ਵੀ ਕਾਰਵਾਈ ਕੀਤੀ। ਪਹਿਲਾਂ ਨਗਰ ਨਿਗਮ ਦੀ ਜੋ ਟੋ ਵੈਨ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਕਿਹੜੀਆਂ ਹੈਗੀਆਂ ਆਊਟ ਪਾਰਕਿੰਗ ਹੋਈਆਂ ਹੁੰਦੀਆਂ, ਉਹਨਾਂ ਦੇ ਤਹਿਤ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀ, ਜਿਨ੍ਹਾਂ ਨੇ ਇੱਕ ਗੱਡੀ ਜੋ ਕਿ ਯੈਲੋ ਲਾਈਨ ਤੋਂ ਬਾਹਰ ਖੜ੍ਹੀ ਸੀ, ਉਸ ਨੂੰ ਟੋ ਕੀਤਾ ਤੇ ਉਸ ਨੂੰ ਜੁਰਮਾਨਾ ਕੀਤਾ ਗਿਆ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਕਿਹੜਾ ਉਸ ਦਾ ਮਾਲਕ ਆ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਪਿਆ, ਉਹਨਾਂ ਦੇ ਦੱਸਣ ਮੁਤਾਬਕ, ਤੇ ਉੱਥੇ ਖੜ੍ਹੀ ਪਬਲਿਕ ਦੁਆਰਾ ਵੀ ਕਿਹੜਾ ਹੈਗਾ ਕਾਫੀ ਪ੍ਰਵੋਕ ਕੀਤਾ ਗਿਆ, ਆਪਸ ਵਿੱਚ ਉਹਨਾਂ ਦੀ ਧੱਕਾ ਮੁੱਕੀ ਹੋਈ ਤੇ ਉਸ ਨਾਲ ਕਿਹੜਾ ਧੱਕਾ ਮੁੱਕੀ ਕੀਤੀ ਹੈ ਤੇ ਉਸ ਦੀ ਡਿਊਟੀ ਦੇ ਵਿੱਚ ਵਿਘਨ। ਬਿਲਕੁਲ ਜੀ, ਵੀਡੀਓ ਸਾਡੇ ਕੋਲ ਵੀ ਆ ਗਈ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਹਾਂ, ਜਿਸ ਵਿੱਚ ਉਸ ਨੂੰ ਖਿੱਚਦੇ ਨਜ਼ਰ ਆ ਰਹੇ ਹੈ, ਲੇਕਿਨ ਉਹ ਕਿਹੜੇ ਕਿਹੜੇ ਬੰਦੇ ਸੀ, ਲੇਕਿਨ ਅਸੀਂ ਆਇਡੈਂਟੀਫਾਈ ਕਿਹੜੀ ਗੱਡੀ ਕਿਹੜੀ ਵਾਈਟ ਕਰੇਟਾ ਹੈਗੀ ਆ, ਉਸ ਨੂੰ ਕਰ ਲਿਆ ਹੈਗਾ ਤੇ ਅਸੀਂ ਉਹਨਾਂ ਦੇ ਬਿਆਨ ਤੇ ਕਿਹੜਾ ਰਾਜੀਵ ਕੁਮਾਰ ਜੋ ਨਗਰ ਨਿਗਮ ਦੇ ਵਿੱਚ ਤੈਨਾਤ ਆ ਤੇ ਅੱਜ ਗੱਡੀ ਦੇ ਉੱਤੇ ਉਹਦੀ ਡਿਊਟੀ ਲੱਗੀ ਸੀ, ਉਸ ਦੇ ਬਿਆਨਾਂ ਤੇ ਅੱਗੇ ਕਾਰਵਾਈ ਕਰ ਰਹੇ ਹਾਂ। ਦੇਖੋ ਜੀ, ਗੱਡੀ ਦੇ ਨੰਬਰ ਦੀ ਸ਼ਨਾਖਤ ਹੋ ਗਈ ਆ। ਉਸ ਤੋਂ ਬਾਅਦ ਕਿਹੜੀ ਹੈਗੀ ਆ ਉਹਦੇ ਮਾਲਕ ਨੂੰ ਸ਼ਨਾਖਤ ਕਰਕੇ ਤੇ ਵੀਡੀਓਜ਼ ਤੋਂ ਕਿਹੜੇ ਦੂਜੇ ਬੰਦੇ ਹੈਗੇ ਨੇ ਮੌਕੇ ਤੇ ਕਿਹੜੇ ਪ੍ਰਵੋਕ ਕਰ ਰਹੇ ਨੇ ਤੇ ਲੜਾਈ ਝਗੜਾ ਕਰ ਰਹੇ ਆ, ਉਹਨਾਂ ਨੂੰ ਆਇਡੈਂਟੀਫਿਕੇਸ਼ਨ ਤੋਂ ਬਾਅਦ ਕਿਹੜੀ ਹੈਗੀ ਆ ਬਾਈ ਨੇਮ ਉਹਨਾਂ ਤੇ ਵੀ ਕਾਰਵਾਈ। ਦੇਖੋ ਜੀ, ਇਸ ਨੂੰ ਤਫਤੀਸ਼ ਦੇ ਦੌਰਾਨ ਇਸ ਚੀਜ਼ ਨੂੰ ਵਿਚਾਰਿਆ ਜਾਊਗਾ। ਜੇ ਕਿਸੇ ਦੀ ਮਨਸ਼ਾ ਕੁੱਟਮਾਰ ਦੇ ਤਹਿਤ ਸੀ ਜਾਂ ਉਹ ਵੈਸੇ ਉੱਥੇ ਇਕੱਠ ਦੇ ਵਿੱਚ ਸ਼ਾਮਲ ਸੀ, ਇਸ ਚੀਜ਼ ਨੂੰ ਦੇਖਿਆ ਜਾਊਗਾ ਤੇ ਉਸ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਊਗੀ। ਦੇਖੋ, ਇਸ ਦਾ ਨਾਮ ਰਾਜੀਵ ਕੁਮਾਰ ਆ, ਜੋ ਨਗਰ ਨਿਗਮ ਦੇ ਵਿੱਚ ਤੈਨਾਤ ਆ। ਅੱਜ ਇਸ ਦੀ ਡਿਊਟੀ ਟੋ ਵੈਨ ਦੇ ਉੱਪਰ ਲੱਗੀ ਹੋਈ ਸੀ।